ਰਾਜਾ ਦੇ ਦੋ ਸਵਾਲ ਤੇ ਬ੍ਰਾਹਮਣ। ਇੱਕ ਪਿੰਡ ਵਿੱਚ ਇੱਕ ਬਹੁਤ ਹੀ ਗਰੀਬ ਬ੍ਰਾਹਮਣ ਰਹਿੰਦਾ ਸੀ ਤੇ ਉਸਦੇ ਘਰ 'ਚ ਇੱਕ ਵਿਸ਼ਾਲ ਪੀਪਲ ਦਾ ਦਰਖਤ ਸੀ। ਉਸ ਦਰਖਤ ਤੇ ਇੱਕ ਮੋਰ ਮੋਰਨੀ ਦਾ ਜੋੜਾ ਰਹਿੰਦਾ ਸੀ। ਮੋਰ ਤੇ ਮੋਰਨੀ ਬਹੁਤ ਹੀ ਬੁੱਧੀਮਾਨ ਸਨ ਤੇ ਉਹ ਬ੍ਰਾਹਮਣ ਵੀ ਬੜਾ ਹੀ ਸਿੱਧਾ ਸਾਦਾ ਤੇ ਸੱਚਾ ਇਨਸਾਨ ਸੀ। ਉਹ ਵਿਚਾਰਾ ਗਰੀਬੀ ਦਾ ਜੀਵਨ ਜੀ ਰਿਹਾ ਸੀ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵੀ ਨਹੀਂ ਕਰ ਪਾ ਰਿਹਾ ਸੀ। ਪਰ ਉਹ ਬ੍ਰਾਹਮਣ ਉਹਨਾਂ ਦੋਵਾਂ ਮੋਰ ਤੇ ਮੋਰਨੀ ਦਾ ਬਹੁਤ ਖਿਆਲ ਰੱਖਦਾ ਸੀ। ਉਹ ਉਹਨਾਂ ਨੂੰ ਖਾਣ ਲਈ ਭੋਜਨ ਦਿੰਦਾ ਤੇ ਪੀਣ ਲਈ ਪਾਣੀ ਦਿੰਦਾ ਸੀ। ਉਹ ਮੋਰ ਤੇ ਮੋਰਨੀ ਵੀ ਉਸ ਬ੍ਰਾਹਮਣ ਦੇ ਘਰ ਬਹੁਤ ਖੁਸ਼ ਸਨ। ਇੱਕ ਦਿਨ ਮੋਰਨੀ ਮੋਰ ਨੂੰ ਕਹਿੰਦੀ ਹੈ ਕਿ ਇਹ ਬ੍ਰਾਹਮਣ ਦਿਲ ਦਾ ਕਿੰਨਾ ਚੰਗਾ ਹੈ ਤੇ ਆਪਣੀ ਕਿੰਨੀ ਸੇਵਾ ਕਰਦਾ ਹੈ, ਪਰ ਜ਼ਰੂਰਤ ਤੋਂ ਜ਼ਿਆਦਾ ਹੀ ਸਿੱਧਾ ਸਾਦਾ ਹੈ। ਇਹ ਆਪਣੇ ਭੋਲੇਪਨ ਕਾਰਨ ਆਪਣਾ ਆਤਮ ਵਿਸ਼ਵਾਸ ਗਵਾ ਚੁੱਕਿਆ ਹੈ ਅਤੇ ਇਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵੀ ਠੀਕ ਤਰ੍ਹਾਂ ਨਹੀਂ ਕਰ ਪਾ ਰਿਹਾ। ਬ੍ਰਾਹਮਣ ਨੂੰ ਬਹੁਤ ਹੀ ਚਿੰਤਾ ਤੇ ਲਾਚਾਰੀ ਨੂੰ ਦੇਖ ਕੇ ਇੱਕ ਦਿਨ ਮੋਰ ਮੋਰਨੀ ਨੇ ਆਪਸ 'ਚ ਵਿਚਾਰ ਕੀਤਾ ਕਿ ਸਾਨੂੰ ਬ੍ਰਾਹਮਣ ਦੀ ਕੁਝ ਮਦਦ ਕਰਨੀ ਚਾਹੀਦੀ ਹੈ। ਵਿਚਾਰਾ ਬ੍ਰਾਹਮਣ ਸਾਡੇ ਲਈ ਕਿੰਨਾ ਕੁਝ ਕਰਦਾ ਹੈ, ਸਾਡੇ ਸਾਰੇ ਪੰਛੀਆਂ ਦੀ ਕਿੰਨੀ ਸੇਵਾ ਕਰਦਾ ਹੈ। ਇਸ ਦੇ ਬਦਲੇ ਸਾਨੂੰ ਇਸ ਦੇ ਲਈ ਕੋਈ ਕੰਮ ਧੰਦੇ ਦਾ ਇੰਤਜ਼ਾਮ ਕਰਨਾ ਚਾਹੀਦਾ ਹੈ ਤਾਂ ਜੋ ਇਸ ਦਾ ਤੇ ਇਸ ਦੇ ਪਰਿਵਾਰ ਦਾ ਜੀਵਨ ਸੁਖੀ ਬਤੀਤ ਹੋ ਸਕੇ। ਰਾਤ ਭਰ ਸੋਚਣ ਤੋਂ ਬਾਅਦ ਅਗਲੇ ਦਿਨ ਮੋਰ ਮੋਰਨੀ ਬ੍ਰਾਹਮਣ ਨੂੰ ਕਹਿੰਦੇ ਹਨ ਕਿ ਹੇ ਬ੍ਰਾਹਮਣ ਦੇਵਤਾ, ਤੁਸੀਂ ਰਾਜਾ ਕੋਲ ਚਲੇ ਜਾਓ ਤੇ ਰਾਜਾ ਨੂੰ ਕਹਿਣਾ ਕਿ ਉਹ ਤੁਹਾਨੂੰ ਉੱਥੇ ਕੰਮ ਤੇ ਰੱਖ ਲਵੇ ਤੇ ਜਿਸ ਸਮੱਸਿਆ ਨੂੰ ਕੋਈ ਨਹੀਂ ਸੁਲਝਾ ਸਕੇਗਾ ਉਸ ਸਮੱਸਿਆ ਨੂੰ ਤੁਸੀਂ ਸੁਲਝਾ ਦਿਓਗੇ ਤੇ ਤਨਖਾਹ ਦੇ ਰੂਪ ਵਿੱਚ ਰਾਜਾ ਤੋਂ ਰੋਜ਼ 1000 ਸੋਨੇ ਦੀਆਂ ਮੋਹਰਾਂ ਮੰਗ ਲੈਣਾ। ਮੋਰ ਤੇ ਮੋਰਨੀ ਦੇ ਕਹਿਣ ਤੇ ਉਹ ਗਰੀਬ ਬ੍ਰਾਹਮਣ ਰਾਜਾ ਦੇ ਦਰਬਾਰ 'ਚ ਪਹੁੰਚ ਗਿਆ ਅਤੇ ਜਿਵੇਂ-ਜਿਵੇਂ ਉਹਨਾਂ ਦੋਵਾਂ ਪੰਛੀਆਂ ਨੇ ਉਸ ਨੂੰ ਸਮਝਾਇਆ, ਬ੍ਰਾਹਮਣ ਨੇ ਰਾਜਾ ਨੂੰ ਉਸੇ ਤਰ੍ਹਾਂ ਕਹਿ ਦਿੱਤਾ ਤੇ ਹਰ ਰੋਜ਼ ਤਨਖਾਹ ਦੇ ਰੂਪ 'ਚ 1000 ਸੋਨੇ ਦੀਆਂ ਮੋਹਰਾਂ ਵੀ ਮੰਗ ਲਈਆਂ। ਰਾਜਾ ਕਹਿਣ ਲੱਗਿਆ, ਬ੍ਰਾਹਮਣ ਜਾਣਦੇ ਹੋ, 1000 ਸੋਨੇ ਦੀਆਂ ਮੋਹਰਾਂ ਤੇ ਸਾਡੇ ਇੱਥੇ ਮੰਤਰੀ ਨੂੰ ਵੀ ਨਹੀਂ ਮਿਲਦੀਆਂ ਅਤੇ ਤੁਸੀਂ 1000 ਸੋਨੇ ਦੀਆਂ ਮੋਹਰਾਂ ਲੈਣਾ ਚਾਹੁੰਦੇ ਹੋ। ਬ੍ਰਾਹਮਣ ਨੇ ਸਿਰ ਝੁਕਾ ਕੇ ਉੱਤਰ ਦਿੱਤਾ, ਹਾਂ ਮਹਾਰਾਜ, 1000 ਸੋਨੇ ਦੀਆਂ ਮੋਹਰਾਂ ਤੋਂ ਘੱਟ ਨਹੀਂ ਲਵਾਂਗਾ। ਉਧਰ ਮੰਤਰੀ ਨੇ ਬ੍ਰਾਹਮਣ ਨੂੰ ਦੇਖਿਆ ਕਿ ਉਸ ਦਾ ਰੰਗ ਸਾਂਵਲਾ ਹੈ, ਸਰੀਰ ਬਹੁਤ ਕਮਜ਼ੋਰ ਹੈ, ਮੈਲੇ ਕੁਚੈਲੇ ਫਟੇ ਪੁਰਾਣੇ ਕੱਪੜੇ ਹਨ ਅਤੇ ਸਿਰ ਤੇ ਪਾਟੀ ਹੋਈ ਪੱਗ ਬੰਨ੍ਹੀ ਹੋਈ ਹੈ।
ਫਿਰ ਵੀ ਮੰਤਰੀ ਨੂੰ ਪਤਾ ਨਹੀਂ ਕੀ ਸੁੱਝਿਆ। ਉਸਨੇ ਰਾਜਾ ਨੂੰ ਕਿਹਾ, ਮਹਾਰਾਜ, ਤੁਸੀਂ ਇਸ ਨੂੰ 1000 ਸੋਨੇ ਦੀਆਂ ਮੋਹਰਾਂ ਤਨਖਾਹ ਤੇ ਰੱਖ ਲਓ। ਇਹ ਬ੍ਰਾਹਮਣ ਗਰੀਬ ਹੈ, ਤਾਂ ਹੀ ਤਾਂ 1000 ਸੋਨੇ ਦੀਆਂ ਮੋਹਰਾਂ ਤੋਂ ਘੱਟ ਨਹੀਂ ਮੰਨ ਰਿਹਾ, ਤਾਂ ਇਸ ਵਿੱਚ ਕੋਈ ਨਾ ਕੋਈ ਕਾਬਲੀਅਤ ਜ਼ਰੂਰ ਹੋਵੇਗੀ। ਰਾਜਾ ਬੋਲਿਆ, ਮੰਤਰੀ ਜੀ, ਜੇਕਰ ਮੈਂ ਇਸ ਨੂੰ 1000 ਸੋਨੇ ਦੀਆਂ ਮੋਹਰਾਂ ਦੇ ਕੇ ਕੰਮ ਤੇ ਰੱਖ ਲਵਾਂਗਾ ਤਾਂ ਕੀ ਦੂਜਿਆਂ ਨਾਲ ਅਨਿਆਏ ਨਹੀਂ ਹੋਵੇਗਾ? ਸਾਡੇ ਪੁਰਾਣੇ ਦਰਬਾਰੀ ਵੀ ਇੰਨੇ ਰੁਪਏ ਨਹੀਂ ਲੈਂਦੇ। ਮੰਤਰੀ ਨੇ ਕਿਹਾ, ਮਹਾਰਾਜ, ਬ੍ਰਾਹਮਣ ਜੇਕਰ 1000 ਸੋਨੇ ਦੀਆਂ ਮੋਹਰਾਂ ਪਾਉਣ ਲਈ ਜ਼ਿੱਦ ਕਰ ਰਿਹਾ ਹੈ ਤਾਂ ਜ਼ਰੂਰ ਕੋਈ ਨਾ ਕੋਈ ਖਾਸ ਗੱਲ ਤਾਂ ਹੋਵੇਗੀ ਇਸ ਵਿੱਚ। ਤੁਸੀਂ ਇਸ ਦੇ ਚਿਹਰੇ ਨੂੰ ਦੇਖ ਕੇ ਕਿਸੇ ਨਤੀਜੇ ਤੇ ਨਾ ਪਹੁੰਚੋ। ਮੰਤਰੀ ਦੇ ਵਾਰ-ਵਾਰ ਕਹਿਣ ਤੇ ਰਾਜਾ ਨੇ ਬ੍ਰਾਹਮਣ ਨੂੰ ਆਪਣੇ ਕੋਲ ਰੱਖ ਲਿਆ। ਫਿਰ ਸ਼ਾਮ ਨੂੰ ਰਾਜਾ ਨੇ ਉਸ ਬ੍ਰਾਹਮਣ ਨੂੰ 1000 ਸੋਨੇ ਦੀਆਂ ਮੋਹਰਾਂ ਦੇ ਦਿੱਤੀਆਂ। 1000 ਸੋਨੇ ਦੀਆਂ ਮੋਹਰਾਂ ਲੈ ਕੇ ਉਹ ਬ੍ਰਾਹਮਣ ਆਪਣੇ ਘਰ ਆਇਆ ਅਤੇ ਉਹ ਸੋਨੇ ਦੀਆਂ ਮੋਹਰਾਂ ਉਸਨੇ ਆਪਣੀ ਪਤਨੀ ਦੇ ਹੱਥ 'ਚ ਦੇ ਦਿੱਤੀਆਂ। ਉਸ ਦੀ ਪਤਨੀ ਨੇ ਅੱਜ ਪਹਿਲੀ ਵਾਰ ਇੰਨਾ ਪੈਸਾ ਦੇਖਿਆ ਸੀ। ਉਸ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ ਤੇ ਕਹਿਣ ਲੱਗੀ, ਤੁਸੀਂ ਇੰਨੀਆਂ ਸੋਨੇ ਦੀਆਂ ਮੋਹਰਾਂ ਕਿੱਥੋਂ ਲਿਆਏ? ਬ੍ਰਾਹਮਣ ਨੇ ਕਿਹਾ, ਦੇਖ, ਡਰਨ ਦੀ ਕੋਈ ਜ਼ਰੂਰਤ ਨਹੀਂ ਹੈ। ਮੈਂ ਇਹ ਸੋਨੇ ਦੀਆਂ ਮੋਹਰਾਂ ਕਿਤੋਂ ਚੋਰੀ ਕਰਕੇ ਨਹੀਂ ਲਿਆਇਆ। ਮੈਂ ਇਹਨਾਂ ਦੋਵਾਂ ਮੋਰ ਮੋਰਨੀ ਦੇ ਕਹਿਣ ਤੇ ਹੀ ਅੱਜ ਰਾਜਾ ਦੇ ਦਰਬਾਰ 'ਚ ਗਿਆ ਸੀ, ਤਾਂ ਰਾਜਾ ਤੋਂ ਉਸ 1000 ਸੋਨੇ ਦੀਆਂ ਮੋਹਰਾਂ ਰੋਜ਼ਾਨਾ ਤਨਖਾਹ ਵਾਲਾ ਕੰਮ ਮੰਗ ਲਿਆ। ਫਿਰ ਮੰਤਰੀ ਜੀ ਦੀ ਸਿਫਾਰਿਸ਼ ਤੇ ਰਾਜਾ ਨੇ ਮੈਨੂੰ ਕੰਮ ਤੇ ਰੱਖ ਲਿਆ। ਪਰ ਮੈਂ ਇਹ ਸੋਚ ਕੇ ਹੈਰਾਨ ਹਾਂ ਕਿ ਰਾਜਾ ਨੇ ਰੱਖ ਤਾਂ ਲਿਆ, ਪਰ ਜੇਕਰ ਕਦੇ ਕੋਈ ਇਸ ਤਰ੍ਹਾਂ ਦਾ ਕੰਮ ਆ ਗਿਆ ਤਾਂ ਮੈਂ ਉਸ ਨੂੰ ਹੱਲ ਕਿਵੇਂ ਕਰਾਂਗਾ? ਤਾਂ ਮੋਰ ਨੇ ਹੱਸਦੇ ਹੋਏ ਕਿਹਾ, ਬ੍ਰਾਹਮਣ ਦੇਵਤਾ, ਘਬਰਾਓ ਨਾ, ਦੇਣ ਵਾਲਾ ਤਾਂ ਉਹ ਈਸ਼ਵਰ ਹੈ। ਜਦੋਂ ਉਸਨੇ ਦਿੱਤਾ ਹੈ ਤਾਂ ਸਮੱਸਿਆ ਦਾ ਹੱਲ ਵੀ ਉਹੀ ਦੇਵੇਗਾ। ਅੱਜ ਬ੍ਰਾਹਮਣ ਨੂੰ ਉਹਨਾਂ ਦੋਵਾਂ ਮੋਰ ਮੋਰਨੀ ਦੇ ਫੈਸਲੇ ਤੇ ਪੂਰੀ ਬਹੁਤ ਖੁਸ਼ੀ ਹੋ ਰਹੀ ਸੀ। ਹੁਣ ਤਾਂ ਹਰ ਰੋਜ਼ ਬ੍ਰਾਹਮਣ ਨੂੰ ਰਾਜਾ ਦੇ ਦਰਬਾਰ ਤੋਂ 1000 ਸੋਨੇ ਦੀਆਂ ਮੋਹਰਾਂ ਮਿਲਣ ਲੱਗੀਆਂ। ਬ੍ਰਾਹਮਣ ਹਰ ਰੋਜ਼ ਸੋਨੇ ਦੀਆਂ ਮੋਹਰਾਂ ਲੈ ਕੇ ਆਪਣੀ ਪਤਨੀ ਨੂੰ ਦੇ ਦਿਆ ਕਰਦਾ। ਬ੍ਰਾਹਮਣ ਦੀ ਪਤਨੀ ਨੇ ਪਹਿਲਾਂ ਤਾਂ ਉਹਨਾਂ ਮੋਹਰਾਂ ਨਾਲ ਆਪਣੀ ਰੋਜ਼ਾਨਾ ਦੀਆਂ ਜ਼ਰੂਰਤਾਂ ਨੂੰ ਪੂਰਾ ਕੀਤਾ ਤੇ ਬਚੇ ਹੋਏ ਪੈਸੇ ਉਹਨਾਂ ਮੋਰ ਤੇ ਮੋਰਨੀ ਨੂੰ ਦੇ ਦਿੱਤੇ ਤੇ ਕਿਹਾ, ਇਹਨਾਂ ਤੇ ਤੁਹਾਡਾ ਹੀ ਅਧਿਕਾਰ ਹੈ। ਫਿਰ ਉਹਨਾਂ ਸੋਨੇ ਦੀਆਂ ਮੋਹਰਾਂ ਨੂੰ ਮੋਰ ਤੇ ਮੋਰਨੀ ਪਰਉਪਕਾਰ ਦੇ ਕੰਮਾਂ 'ਚ ਲਗਾਉਣ ਲੱਗੀ। ਉਹ ਇਹਨਾਂ ਮੋਹਰਾਂ ਨਾਲ ਗਰੀਬਾਂ ਨੂੰ ਖਾਣਾ ਖਵਾਉਂਦੇ ਸਨ। ਜੰਗਲ 'ਚ ਰਹਿਣ ਵਾਲੇ ਪਸ਼ੂਆਂ ਲਈ ਪਾਣੀ ਦੀ ਵਿਵਸਥਾ ਕਰਦੇ ਤੇ ਹੌਲੀ-ਹੌਲੀ ਉਹਨਾਂ ਦੋਵਾਂ ਪਤੀ ਪਤਨੀ ਨੇ ਬ੍ਰਾਹਮਣ ਦੀ ਸਹਾਇਤਾ ਨਾਲ ਇੱਕ ਪਾਠਸ਼ਾਲਾ ਖੁਲਵਾ ਦਿੱਤੀ, ਤਾਂ ਜੋ ਗਰੀਬ ਲੋਕਾਂ ਦੇ ਬੱਚੇ ਜੋ ਪੈਸੇ ਦੀ ਕਮੀ ਕਾਰਨ ਪੜ੍ਹ ਨਹੀਂ ਸਕਦੇ, ਉਹ ਵੀ ਪੜ੍ਹ ਸਕਣ। ਮੋਰ ਤੇ ਮੋਰਨੀ ਨੇ ਉਹਨਾਂ ਰੁਪਇਆਂ ਨਾਲ ਨਗਰ ਦੇ ਹਰ ਇੱਕ ਗਰੀਬ ਅਤੇ ਬੇਵਸ ਦੀ ਸਹਾਇਤਾ ਕੀਤੀ। ਉੱਧਰ ਰਾਜ ਮਹਿਲ 'ਚ ਬ੍ਰਾਹਮਣ ਨੂੰ ਦੇਖ ਕੇ ਦੂਜੇ ਦਰਬਾਰੀ ਉਸ ਤੋਂ ਸੜਨ ਲੱਗੇ। ਉਹ ਹਮੇਸ਼ਾ ਸੋਚਦੇ ਰਹਿੰਦੇ ਕਿ ਮੰਤਰੀ ਦੀ ਮੂਰਖਤਾ ਕਾਰਨ ਇਹ ਬ੍ਰਾਹਮਣ ਰੋਜ਼ 1000 ਸੋਨੇ ਦੀਆਂ ਮੋਹਰਾਂ ਲੈ ਜਾਂਦਾ ਹੈ ਅਤੇ ਰਾਜਾ ਸਾਹਿਬ ਨੇ ਹਾਲੇ ਤੱਕ ਇਸ ਤੋਂ ਕੋਈ ਵੀ 1000 ਸੋਨੇ ਦੀਆਂ ਮੋਹਰਾਂ ਵਾਲਾ ਕੰਮ ਨਹੀਂ ਕਰਵਾਇਆ। ਫਿਰ ਇੱਕ ਦਿਨ ਇਸ ਤਰ੍ਹਾਂ ਹੋਇਆ ਕਿ ਉਸ ਬ੍ਰਾਹਮਣ ਦੀ ਪ੍ਰੀਖਿਆ ਦਾ ਸਮਾਂ ਵੀ ਆ ਗਿਆ। ਰਾਜਾ ਦੇ ਦਰਬਾਰ 'ਚ ਇੱਕ ਦੂਜੇ ਦੇਸ਼ ਦੇ ਰਾਜਾ ਦਾ ਦੂਤ ਆਇਆ ਅਤੇ ਉਸਨੇ ਕਿਹਾ, ਮਹਾਰਾਜ, ਜੇਕਰ ਤੁਸੀਂ ਸਾਡੇ ਦੋ ਸਵਾਲਾਂ ਦਾ ਸਹੀ-ਸਹੀ ਜਵਾਬ ਦਿਓਗੇ ਤਾਂ ਸਾਡੇ ਰਾਜਾ ਤੁਹਾਨੂੰ ਅੱਧਾ ਰਾਜ ਦੇ ਦੇਣਗੇ, ਨਹੀਂ ਤਾਂ ਤੁਹਾਨੂੰ ਆਪਣਾ ਅੱਧਾ ਰਾਜ ਦੇਣਾ ਪਵੇਗਾ ਅਤੇ ਜੇਕਰ ਤੁਸੀਂ ਉਹਨਾਂ ਦੇ ਇਸ ਪ੍ਰਸਤਾਵ ਨੂੰ ਠੁਕਰਾਇਆ ਤਾਂ ਉਹ ਤੁਹਾਡੇ ਤੇ ਹਮਲਾ ਕਰ ਦੇਣਗੇ। ਉਸ ਦੂਤ ਦੀ ਗੱਲ ਸੁਣ ਕੇ ਰਾਜਾ ਬੜੀ ਚਿੰਤਾ 'ਚ ਪੈ ਗਿਆ। ਫਿਰ ਰਾਜ ਦੇ ਦੂਤ ਨੂੰ ਕਿਹਾ ਕਿ ਤੂੰ ਆਪਣੇ ਰਾਜਾ ਦੇ ਦੋਵੇਂ ਪ੍ਰਸ਼ਨ ਸਾਨੂੰ ਦੱਸ। ਇੰਨਾ ਕਹਿੰਦੇ ਹੀ ਦੂਤ ਨੇ ਇੱਕ ਪਾਲਕੀ ਮੰਗਵਾਈ। ਉਸ ਪਾਲਕੀ 'ਚ ਤਿੰਨ ਮੂਰਤੀਆਂ ਰੱਖੀਆਂ ਹੋਈਆਂ ਸਨ। ਉਹ ਤਿੰਨੋਂ ਮੂਰਤੀਆਂ ਸੰਗ ਮਰਮਰ ਦੇ ਪੱਥਰਾਂ ਦੀਆਂ ਬਣੀਆਂ ਹੋਈਆਂ ਸਨ ਅਤੇ ਤਿੰਨਾਂ ਮੂਰਤੀਆਂ ਦੇਖਣ 'ਚ ਬਿਲਕੁਲ ਇੱਕੋ ਜਿਹੀਆਂ ਲੱਗ ਰਹੀਆਂ ਸਨ। ਦੂਤ ਨੇ ਕਿਹਾ, ਮਹਾਰਾਜ, ਸਾਡੇ ਮਹਾਰਾਜ ਦਾ ਪਹਿਲਾ ਸਵਾਲ ਹੈ ਕਿ ਇਹਨਾਂ ਤਿੰਨਾਂ ਮੂਰਤੀਆਂ 'ਚੋਂ ਸ਼੍ਰੇਸ਼ਠ ਮੂਰਤੀ ਕਿਹੜੀ ਹੈ? ਇਹ ਸੁਣ ਕੇ ਰਾਜਾ ਤੇ ਉਸਦੇ ਦਰਬਾਰੀ ਸੋਚ ਵਿੱਚ ਪੈ ਗਏ। ਉਹ ਮੂਰਤੀਆਂ ਤਾਂ ਦੇਖਣ 'ਚ ਇੱਕੋ ਜਿਹੀਆਂ ਲੱਗ ਰਹੀਆਂ ਸਨ, ਫਿਰ ਇਹਨਾਂ 'ਚੋਂ ਕੋਈ ਇੱਕ ਸ਼੍ਰੇਸ਼ਠ ਕਿਵੇਂ ਹੋ ਸਕਦੀ ਹੈ? ਰਾਜਾ ਤੇ ਰਾਜਾ ਦੇ ਸਾਰੇ ਦਰਬਾਰੀ ਇਹਨਾਂ ਮੂਰਤੀਆਂ ਨੂੰ ਅੰਤਰ ਸਿੱਧ ਨਾ ਕਰ ਸਕੇ। ਉਸੇ ਵੇਲੇ ਅਚਾਨਕ ਮੰਤਰੀ ਨੂੰ ਯਾਦ ਆਇਆ ਕਿ ਅਸੀਂ 1000 ਸੋਨੇ ਦੀਆਂ ਮੋਹਰਾਂ ਵਾਲੇ ਇੱਕ ਬ੍ਰਾਹਮਣ ਨੂੰ ਕਿਸ ਲਈ ਰੱਖਿਆ ਹੈ। ਫਿਰ ਰਾਜਾ ਨੇ ਉਸੇ ਵੇਲੇ ਉਸ ਬ੍ਰਾਹਮਣ ਨੂੰ ਬੁਲਾਇਆ ਅਤੇ ਉਸ ਨੂੰ ਤਿੰਨੋਂ ਮੂਰਤੀਆਂ 'ਚੋਂ ਅੰਤਰ ਲੱਭ ਕੇ ਦੇਖਣ ਨੂੰ ਕਿਹਾ ਅਤੇ ਕਿਹਾ ਕਿ ਇਹਨਾਂ ਤਿੰਨਾਂ ਮੂਰਤੀਆਂ 'ਚੋਂ ਕਿਹੜੀ ਸਭ ਤੋਂ ਸ਼੍ਰੇਸ਼ਠ ਹੈ। ਉਹ ਵਿਚਾਰਾ ਭੋਲਾ ਭਾਲਾ ਬ੍ਰਾਹਮਣ ਮੂਰਤੀਆਂ ਨੂੰ ਦੇਖ ਕੇ ਹੈਰਾਨੀ 'ਚ ਪੈ ਗਿਆ ਕਿ ਇਹਨਾਂ ਤਿੰਨਾਂ ਮੂਰਤੀਆਂ 'ਚ ਅੰਤਰ ਕਿਵੇਂ ਕੱਢਾਂ? ਜੇਕਰ ਨਾ ਦੱਸ ਸਕਿਆ ਤਾਂ ਰਾਜਾ ਨੌਕਰੀ ਤੋਂ ਕੱਢ ਦੇਵੇਗਾ। ਹੁਣ ਤਾਂ ਦਰਬਾਰੀ ਵੀ ਸੋਚਣ ਲੱਗੇ ਕਿ ਅੱਜ ਇਸ ਬ੍ਰਾਹਮਣ ਦਾ ਖੇਡ ਖਤਮ ਹੋ ਜਾਵੇਗਾ। ਕਾਫੀ ਦੇਰ ਮੂਰਤੀਆਂ ਨੂੰ ਗੌਰ ਨਾਲ ਦੇਖਣ ਤੋਂ ਬਾਅਦ ਬ੍ਰਾਹਮਣ ਨੂੰ ਕੁਝ ਵੀ ਸਮਝ ਨਾ ਆਇਆ ਤਾਂ ਬ੍ਰਾਹਮਣ ਨੇ ਕਿਹਾ, ਮਹਾਰਾਜ, ਇਹਨਾਂ ਮੂਰਤੀਆਂ ਨੂੰ ਇਕਾਂਤ ਕਮਰੇ 'ਚ ਰਖਵਾ ਦਿਓ, ਉਦੋਂ ਤੱਕ ਮੈਂ ਆਪਣੇ ਘਰ ਹੋ ਕੇ ਆਉਂਦਾ ਹਾਂ। ਵਾਪਸ ਆ ਕੇ ਇਹਨਾਂ ਤਿੰਨਾਂ ਮੂਰਤੀਆਂ ਦਾ ਅੰਤਰ ਤੇ ਇਹਨਾਂ 'ਚੋਂ ਕਿਹੜੀ ਸ਼੍ਰੇਸ਼ਠ ਹੈ, ਇਹ ਮੈਂ ਤੁਹਾਨੂੰ ਜ਼ਰੂਰ ਦੱਸ ਦੇਵਾਂਗਾ। ਇੰਨਾ ਕਹਿ ਕੇ ਬ੍ਰਾਹਮਣ ਆਪਣੇ ਘਰ ਚਲਾ ਗਿਆ। ਉਧਰ ਰਾਜਾ ਨੇ ਉਹਨਾਂ ਮੂਰਤੀਆਂ ਨੂੰ ਇੱਕ ਕਮਰੇ 'ਚ ਰਖਵਾ ਦਿੱਤਾ। ਬ੍ਰਾਹਮਣ ਸਿੱਧਾ ਆਪਣੇ ਘਰ ਗਿਆ ਤੇ ਪੂਰੀ ਗੱਲ ਮੋਰ ਤੇ ਮੋਰਨੀ ਨੂੰ ਦੱਸੀ। ਇਹ ਗੱਲ ਸੁਣ ਕੇ ਮੋਰ ਨੇ ਕਿਹਾ, ਬ੍ਰਾਹਮਣ ਦੇਵ, ਜਦੋਂ ਤਿੰਨੋਂ ਮੂਰਤੀਆਂ ਦੇਖਣ ਵਿੱਚ ਇੱਕੋ ਜਿਹੀਆਂ ਹਨ ਤਾਂ ਅੰਤਰ ਜ਼ਰੂਰ ਉਹਨਾਂ ਦੇ ਅੰਦਰ ਹੋਵੇਗਾ। ਤੂੰ ਇੱਕ ਕੰਮ ਕਰੀਂ, ਇੱਕ ਪਤਲਾ ਜਿਹਾ ਤਾਰ ਉਹਨਾਂ ਮੂਰਤੀਆਂ ਦੇ ਕੰਨ 'ਚ ਪਾਵੀਂ। ਉਹ ਤਾਰ ਕਿੱਥੋਂ ਨਿਕਲਦਾ ਹੈ, ਇਹ ਗੱਲ ਆ ਕੇ ਮੈਨੂੰ ਦੱਸੀਂ, ਮੈਂ ਤੈਨੂੰ ਉਹਨਾਂ ਦਾ ਅੰਤਰ ਸਮਝਾ ਦੇਵਾਂਗਾ। ਬ੍ਰਾਹਮਣ ਉਸੇ ਵੇਲੇ ਰਾਜ ਮਹਿਲ ਗਿਆ ਤੇ ਇੱਕ ਪਤਲਾ ਜਿਹਾ ਤਾਰ ਮੂਰਤੀਆਂ ਦੇ ਕੰਨ ਵਿੱਚ ਪਾ ਕੇ ਦੇਖਣ ਲੱਗਾ। ਪਹਿਲੀ ਮੂਰਤੀ ਦੇ ਕੰਨ 'ਚ ਤਾਰ ਪਾਈ ਤਾਂ ਉਹ ਤਾਰ ਦੂਜੇ ਕੰਨ 'ਚੋਂ ਬਾਹਰ ਨਿਕਲ ਗਈ। ਫਿਰ ਦੂਜੀ ਮੂਰਤੀ ਦੇ ਕੰਨ 'ਚ ਤਾਰ ਪਾਈ ਤਾਂ ਉਹ ਮੂੰਹ ਤੋਂ ਬਾਹਰ ਨਿਕਲ ਗਈ। ਫਿਰ ਤੀਜੀ ਮੂਰਤੀ ਦੇ ਕੰਨ 'ਚ ਤਾਰ ਪਾਈ ਤਾਂ ਉਹ ਤਾਰ ਬਾਹਰ ਹੀ ਨਹੀਂ ਨਿਕਲੀ। ਬ੍ਰਾਹਮਣ ਨੇ ਪੂਰੀ ਗੱਲ ਆ ਕੇ ਮੋਰ ਨੂੰ ਦੱਸੀ ਤਾਂ ਮੋਰ ਨੇ ਉਸਨੂੰ ਸਮਝਾਇਆ ਕਿ ਪਹਿਲੀ ਮੂਰਤੀ ਦੇ ਕੰਨ ਦੇ ਛੇਦ ਆਰ-ਪਾਰ ਹਨ। ਇਸ ਦਾ ਅਰਥ ਹੈ ਕਿ ਉਹ ਕਿਸੇ ਵੀ ਗੱਲ ਨੂੰ ਇੱਕ ਕੰਨ ਤੋਂ ਸੁਣਦੀ ਹੈ ਅਤੇ ਦੂਜੇ ਕੰਨ 'ਚੋਂ ਕੱਢ ਦਿੰਦੀ ਹੈ। ਦੂਜੀ ਮੂਰਤੀ ਕਿਸੇ ਵੀ ਗੁਪਤ ਗੱਲ ਨੂੰ ਕੰਨ ਤੋਂ ਸੁਣ ਕੇ ਮੂੰਹ ਰਾਹੀਂ ਕੱਢ ਦਿੰਦੀ ਹੈ ਅਤੇ ਤੀਜੀ ਮੂਰਤੀ ਗੁਪਤ ਗੱਲਾਂ ਨੂੰ ਕੰਨ ਤੋਂ ਸੁਣ ਕੇ ਪੇਟ 'ਚ ਦਬਾ ਕੇ ਰੱਖਦੀ ਹੈ। ਇਸ ਲਈ ਤੀਜੀ ਮੂਰਤੀ ਉਹਨਾਂ ਤਿੰਨਾਂ ਮੂਰਤੀਆਂ 'ਚੋਂ ਸ਼੍ਰੇਸ਼ਠ ਹੈ। ਜੋ ਮਨੁੱਖ ਸਾਰਿਆਂ ਦੀ ਸੁਣ ਕੇ ਉਸਨੂੰ ਆਪਣੇ ਅੰਦਰ ਰੱਖਦਾ ਹੈ, ਉਸਨੂੰ ਕਿਸੇ ਨੂੰ ਕਹਿੰਦਾ ਨਹੀਂ ਤਾਂ ਸਮਾਂ ਆਉਣ ਤੇ ਉਹਨਾਂ ਗੱਲਾਂ ਨੂੰ ਵਰਤੋਂ 'ਚ ਲਿਆਉਂਦਾ ਹੈ, ਉਹੀ ਮਨੁੱਖ ਬੁੱਧੀਮਾਨ ਮੰਨਿਆ ਜਾਂਦਾ ਹੈ। ਮੋਰ ਨੇ ਜਿਵੇਂ ਦੱਸਿਆ, ਬ੍ਰਾਹਮਣ ਨੇ ਉਵੇਂ ਹੀ ਜਾ ਕੇ ਰਾਜਾ ਨੂੰ ਦੱਸ ਦਿੱਤਾ ਤੇ ਫਿਰ ਦੂਜੇ ਦੇਸ਼ ਦਾ ਰਾਜਾ ਉਸ ਜਵਾਬ ਤੋਂ ਬਹੁਤ ਸੰਤੁਸ਼ਟ ਹੋਇਆ। ਬ੍ਰਾਹਮਣ ਦੇ ਜਵਾਬ ਨਾਲ ਸਾਰੇ ਦਰਬਾਰੀ ਵੀ ਬਹੁਤ ਖੁਸ਼ ਹੋਏ ਤੇ ਬ੍ਰਾਹਮਣ ਦੀ ਜੈ ਜੈਕਾਰ ਕਰਨ ਲੱਗੇ।
ਉਸੇ ਵੇਲੇ ਉਸ ਦੂਤ ਨੇ ਦੂਜਾ ਸਵਾਲ ਰੱਖਿਆ ਕਿ ਇਹੋ ਜਿਹਾ ਕਿਹੜਾ ਮਨੁੱਖ ਹੈ ਜੋ ਇੱਕ ਮਰੇ ਹੋਏ ਵਿਅਕਤੀ ਦੇ ਕਾਰਨ ਜਿਉਂਦਾ ਰਹਿੰਦਾ ਹੈ ਅਤੇ ਇਹੋ ਜਿਹਾ ਕਿਹੜਾ ਵਿਅਕਤੀ ਹੈ ਜੋ ਜਿਉਂਦੇ ਰਹਿਣ ਵਾਲੇ ਵਿਅਕਤੀ ਦੇ ਕਾਰਨ ਹੀ ਜਿਉਂਦਾ ਰਹਿੰਦਾ ਹੈ। ਬ੍ਰਾਹਮਣ ਸਵਾਲ ਸੁਣ ਕੇ ਫਿਰ ਭੱਜ ਕੇ ਮੋਰ ਤੇ ਮੋਰਨੀ ਕੋਲ ਗਿਆ ਅਤੇ ਇਸ ਵਾਰ ਮੋਰਨੀ ਨੇ ਦੱਸਿਆ ਕਿ ਹੇ ਬ੍ਰਾਹਮਣ ਦੇਵਤਾ, ਇਸ ਦਾ ਜਵਾਬ ਇੱਕ ਤਾਂ ਤੁਸੀਂ ਆਪ ਹੋ, ਭਾਵ ਬ੍ਰਾਹਮਣ ਹੈ, ਅਤੇ ਦੂਜਾ ਵਿਅਕਤੀ ਵੈਦ ਹੈ। ਜਦੋਂ ਵਿਅਕਤੀ ਮਰ ਜਾਂਦਾ ਹੈ ਤਾਂ ਮਰਨ ਵਾਲੇ ਦੇ ਅੰਤਿਮ ਸੰਸਕਾਰ ਤੋਂ ਲੈ ਕੇ ਸ਼ਰਾਧ ਕਰਨ ਤੱਕ ਦੇ ਕੰਮਾਂ ਕਰਕੇ ਹੀ ਪੰਡਤ ਭਾਵ ਬ੍ਰਾਹਮਣ ਦਾਨ ਲੈ ਕੇ ਆਪਣੇ ਗੁਜ਼ਾਰਾ ਚਲਾਉਂਦੇ ਹੈ ਤੇ ਦੂਜਾ ਵਿਅਕਤੀ ਭਾਵ ਕਿ ਵੈਦ, ਇੱਕ ਵੈਦ ਮੌਤ ਵੱਲ ਜਾਣ ਵਾਲੇ ਬਿਮਾਰ ਲੋਕਾਂ ਨੂੰ ਜਿਉਂਦਾ ਰੱਖਦਾ ਹੈ ਕਿ ਉਸ ਨਾਲ ਕਮਾਏ ਹੋਏ ਧਨ ਨਾਲ ਆਪਣਾ ਪੇਟ ਭਰਦਾ ਹੈ। ਬ੍ਰਾਹਮਣ ਨੇ ਇਹੀ ਜਵਾਬ ਜਾ ਕੇ ਰਾਜਾ ਦੇ ਸਾਹਮਣੇ ਰੱਖ ਦਿੱਤਾ। ਪੂਰੇ ਦਰਬਾਰ 'ਚ ਬ੍ਰਾਹਮਣ ਦੀ ਜੈ ਜੈਕਾਰ ਹੋਣ ਲੱਗੀ। ਫਿਰ ਸ਼ਰਤ ਅਨੁਸਾਰ ਰਾਜਾ ਨੂੰ ਅੱਧਾ ਰਾਜ ਮਿਲ ਗਿਆ। ਪੂਰੇ ਨਗਰ 'ਚ ਬ੍ਰਾਹਮਣ ਦੀ ਇੱਜ਼ਤ ਵੱਧ ਗਈ। ਫਿਰ ਇੱਕ ਦਿਨ ਰਾਜਾ ਨੇ ਸੋਚਿਆ ਕਿ ਬ੍ਰਾਹਮਣ ਸਵਾਲ ਸੁਣ ਕੇ ਆਪਣੇ ਘਰ ਕਿਉਂ ਜਾਂਦਾ ਹੈ, ਜ਼ਰੂਰ ਇਸ ਦਾ ਕੁਝ ਕਾਰਨ ਹੋਵੇਗਾ। ਰਾਜਾ ਦੇ ਪੁੱਛਣ ਤੇ ਬ੍ਰਾਹਮਣ ਨੇ ਦੱਸਿਆ ਕਿ ਉਸਦੇ ਘਰ ਦੇ ਬਾਹਰ ਇੱਕ ਪੀਪਲ ਦਾ ਦਰਖਤ ਹੈ। ਉਸ ਦਰਖਤ ਤੇ ਇੱਕ ਮੋਰ ਤੇ ਮੋਰਨੀ ਦਾ ਜੋੜਾ ਰਹਿੰਦਾ ਹੈ। ਉਹ ਦੋਵੇਂ ਬਹੁਤ ਬੁੱਧੀਮਾਨ ਹਨ। ਉਹਨਾਂ ਦੇ ਕਹਿਣ ਤੇ ਹੀ ਮੈਂ ਤੁਹਾਡੇ ਇੱਥੇ ਨੌਕਰੀ ਕਰ ਰਿਹਾ ਹਾਂ ਤੇ ਉਹਨਾਂ ਦੋਵਾਂ ਨੇ ਹੀ ਇਹਨਾਂ ਸਵਾਲਾਂ ਦੇ ਜਵਾਬ ਮੈਨੂੰ ਦੱਸੇ ਹਨ। ਇਹ ਸੁਣ ਕੇ ਰਾਜਾ ਬਹੁਤ ਖੁਸ਼ ਹੋਇਆ। ਫਿਰ ਰਾਜਾ ਨੇ ਦੋਵਾਂ ਮੋਰ ਮੋਰਨੀ ਨੂੰ ਆਪਣੇ ਮਹਿਲ 'ਚ ਬੁਲਾਇਆ ਅਤੇ ਉਹਨਾਂ ਤੋਂ ਪੁੱਛਿਆ, ਤੁਸੀਂ ਇਹ ਗਿਆਨ ਕਿੱਥੋਂ ਪ੍ਰਾਪਤ ਕੀਤਾ ਹੈ? ਤਾਂ ਦੋਵਾਂ ਨੇ ਮੁਸਕਰਾ ਕੇ ਜਵਾਬ ਦਿੱਤਾ, ਮਹਾਰਾਜ, ਅਸੀਂ ਇਹ ਗਿਆਨ ਇਸੇ ਬ੍ਰਾਹਮਣ ਤੋਂ ਪਾਇਆ ਹੈ ਜਿਸ ਦੇ ਘਰ 'ਚ ਅਸੀਂ ਰਹਿੰਦੇ ਹਾਂ। ਇਹ ਬ੍ਰਾਹਮਣ ਬਹੁਤ ਹੀ ਵਿਦਵਾਨ ਹੈ। ਇਸਨੇ ਸ਼ਾਸਤਰਾਂ ਦਾ ਬਹੁਤ ਅਧਿਐਨ ਕੀਤਾ ਹੈ। ਜਦੋਂ ਇਹ ਬ੍ਰਾਹਮਣ ਸ਼ਾਸਤਰਾਂ ਦਾ ਅਧਿਐਨ ਕਰਦਾ ਸੀ ਤਾਂ ਅਸੀਂ ਦਰਖਤ ਤੇ ਬੈਠੇ-ਬੈਠੇ ਸੁਣਦੇ ਸੀ। ਇਹ ਇਹਨਾਂ ਦੀ ਹੀ ਕਿਰਪਾ ਦਾ ਫਲ ਹੈ। ਮਹਾਰਾਜ, ਇਹ ਬ੍ਰਾਹਮਣ ਬਹੁਤ ਹੀ ਸਿੱਧਾ ਸਾਦਾ ਹੈ। ਇਸ ਵਿੱਚ ਆਤਮ ਵਿਸ਼ਵਾਸ ਦੀ ਕਮੀ ਹੈ। ਇਹ ਜੀਵਨ ਭਰ ਆਪਣੇ ਸਿੱਧੇਪਨ ਨਾਲ ਗਰੀਬੀ ਦਾ ਦੁੱਖ ਭੋਗ ਰਿਹਾ ਹੈ। ਇਸ ਵਾਰ ਇਹਨਾਂ ਨੇ ਸਾਡੀ ਸਲਾਹ ਮੰਨੀ ਤੇ ਸਫਲ ਹੋ ਗਿਆ। ਰਾਜਾ ਕਹਿਣ ਲੱਗਿਆ, ਪੰਛੀਓ, ਮੈਨੂੰ ਤੁਹਾਡੇ ਤੇ ਬਹੁਤ ਮਾਣ ਹੈ। ਤੁਸੀਂ ਇੱਕ ਲਾਚਾਰ ਬ੍ਰਾਹਮਣ ਦਾ ਮਾਣ ਵਧਾਇਆ ਹੈ। ਇਸ ਦੇ ਨਾਲ ਹੀ ਤੁਸੀਂ ਰਾਸ਼ਟਰ ਦਾ ਨਾਮ ਰੋਸ਼ਨ ਕੀਤਾ ਹੈ। ਮੰਗੋ, ਤੁਸੀਂ ਕੀ ਮੰਗਣਾ ਚਾਹੁੰਦੇ ਹੋ? ਤਾਂ ਮੋਰ ਕਹਿੰਦਾ ਹੈ ਕਿ ਮਹਾਰਾਜ, ਮੈਂ ਚਾਹੁੰਦਾ ਹਾਂ ਕਿ ਸਾਡੇ ਨਗਰ 'ਚ ਸਾਰੇ ਜੀਵ ਜੰਤੂਆਂ ਦਾ ਜੀਵਨ ਸੁੱਖ ਨਾਲ ਭਰਿਆ ਹੋਵੇ ਅਤੇ ਕੋਈ ਵੀ ਪੰਛੀ ਜਾਂ ਕੋਈ ਵੀ ਜਾਨਵਰ ਭੁੱਖਾ ਜਾਂ ਪਿਆਸ ਕਾਰਨ ਨਾ ਮਰੇ। ਮੋਰਨੀ ਵੀ ਕਹਿੰਦੀ ਹੈ, ਮਹਾਰਾਜ, ਮੈਂ ਚਾਹੁੰਦੀ ਹਾਂ ਕਿ ਸਾਡੇ ਰਾਜ 'ਚ ਬੇਟਿਆਂ ਦੀ ਤਰ੍ਹਾਂ ਬੇਟੀਆਂ ਵੀ ਸਿੱਖਿਆ ਪ੍ਰਾਪਤ ਕਰਨ। ਜਿੱਥੇ ਨਾਰੀ ਅਗਿਆਨਤਾ ਦੇ ਹਨੇਰੇ ਵਿੱਚ ਭਟਕਦੀ ਹੈ, ਉੱਥੇ ਕਦੇ ਵੀ ਸੁੱਖ ਸ਼ਾਂਤੀ ਨਹੀਂ ਆ ਸਕਦੀ। ਨਾਰੀ ਆਪਣੀ ਔਲਾਦ ਦੀ ਗੁਰੂ ਹੁੰਦੀ ਹੈ। ਜੇਕਰ ਉਹ ਪੜ੍ਹੀ ਲਿਖੀ ਹੋਵੇਗੀ ਤਾਂ ਉਸਦੀ ਔਲਾਦ ਵੀ ਪੜ੍ਹ ਲਿਖ ਜਾਵੇਗੀ। ਮੋਰ ਤੇ ਮੋਰਨੀ ਦੇ ਕਹਿਣ ਤੇ ਰਾਜਾ ਨੇ ਆਪਣੇ ਰਾਜ 'ਚ ਨਾਰੀ ਸਿੱਖਿਆ ਅਤੇ ਜੀਵ ਜੰਤੂਆਂ ਦੀ ਸੇਵਾ ਨੂੰ ਬਹੁਤ ਜ਼ਿਆਦਾ ਮਹੱਤਵ ਦਿੱਤਾ। ਦੋਸਤੋ, ਜਿਸ ਤਰ੍ਹਾਂ ਸੋਹਣੇ ਤੇ ਸੋਹਣਾ ਫੁੱਲ ਵੀ ਬਿਨਾਂ ਸੁਗੰਧ ਦੇ ਬੇਕਾਰ ਹੈ, ਉਸੇ ਤਰ੍ਹਾਂ ਮਨੁੱਖ ਚਾਹੇ ਕਿੰਨਾ ਵੀ ਰੂਪਵਾਨ ਹੋਵੇ, ਬਲਵਾਨ ਹੋਵੇ, ਵੱਡੇ ਕੁਲ 'ਚ ਪੈਦਾ ਹੋਇਆ ਹੋਵੇ, ਪਰ ਵਿੱਦਿਆ ਤੋਂ ਬਿਨਾਂ ਤੇ ਜੀਵ ਜੰਤੂਆਂ ਦੇ ਪ੍ਰਤੀ ਦਇਆ ਤੋਂ ਬਿਨਾਂ ਸਭ ਕੁਝ ਵਿਅਰਥ ਹੈ। ਇਸ ਦੇ ਨਾਲ ਗਰੀਬੀ ਨੂੰ ਦੂਰ ਕਰਨ ਲਈ ਕਿਸੇ ਵੀ ਵਿਅਕਤੀ ਦਾ ਸਿੱਖਿਅਤ ਹੋਣਾ ਬਹੁਤ ਜ਼ਰੂਰੀ ਹੈ ਅਤੇ ਹਰ ਵਿਅਕਤੀ ਨੂੰ ਆਤਮ ਵਿਸ਼ਵਾਸ ਨਾਲ ਭਰੇ ਹੋਣਾ ਵੀ ਚਾਹੀਦਾ ਹੈ। ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਪਸੰਦ ਆਈ ਹੋਵੇਗੀ। ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਅਤੇ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।